ਜੀ ਸਤਿ ਸ੍ਰੀ ਅਕਾਲ, ਨਮਸਤੇ। Cooking with Garg family channel ਤੇ ਤੁਹਾਡਾ ਸਵਾਗਤ ਹੈ ਜੀ, ਜਿੱਥੇ ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਸ਼ੇਅਰ ਕਰਦੇ ਹਾਂ ਜੋ ਘਰੇ ਤਿਆਰ ਕਰ ਸਕਦੇ ਹਾਂ। ਅੱਜ ਆਪਾਂ ਇੱਕ ਚਮਚ ਘਿਓ ਵਿੱਚ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਇੱਕ ਚਮਚ ਘਿਓ ਵਿੱਚ। ਜਿਹਦੇ ਲਈ ਜੀ ਇੱਧਰ ਆਪਾਂ ਲਿਆ ਹੋਇਆ ਹੈਗਾ, ਇੱਧਰ ਲਿਆ ਜੀ ਆਪਾਂ ਆਟਾ, ਇੱਧਰ ਲਿਆ ਜੀ ਆਪਾਂ ਦੇਸੀ ਖੰਡ, ਜਿਸ ਨੂੰ ਬੂਰਾ ਵੀ ਬੋਲਿਆ ਜਾਂਦਾ ਹੈ, ਅਤੇ ਦੇਸੀ ਖੰਡ ਲਈ ਹੈ। ਇੱਧਰ ਆਪਾਂ ਲਏ ਨੇ ਕੁਛ ਡਰਾਈ ਫਰੂਟ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ ਅਤੇ ਬਿਲਕੁਲ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਅਤੇ ਆਪਾਂ ਘਰ ਵਿੱਚ ਹੀ ਖੋਆ ਬਣਾ ਕੇ ਤਿਆਰ ਕੀਤਾ ਹੈ। ਦੇਖੋ ਜੀ, ਇੱਧਰ ਆਪਾਂ ਖੋਆ ਬਣਾ ਕੇ ਤਿਆਰ ਕਰ ਲਿਆ ਸੀ ਪਹਿਲਾਂ, ਇੱਧਰ ਤਿਆਰ ਖੋਆ ਕੱਢਿਆ ਹੋਇਆ ਜੀ। ਅਤੇ ਇੱਧਰ ਆਪਾਂ ਆਟਾ ਲਿਆ, ਡਰਾਈ ਫਰੂਟ ਅਤੇ ਦੇਸੀ ਖੰਡ ਲਈ ਹੈ ਜੀ। ਅਤੇ ਆਪਾਂ ਇਸ ਨੂੰ ਬਣਾਉਣੀ ਸਟਾਰਟ ਕਰਦੇ ਹਾਂ। ਹੁਣ ਖੋਏ ਦੀਆਂ ਪਿੰਨੀਆਂ ਬਿਲਕੁਲ ਇੱਕ ਚਮਚ ਘਿਓ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਨੂੰ ਨਿਊ ਨਿਊ ਰੈਸਪੀ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ ਜੀ। ਇੱਧਰ ਆਪਾਂ ਲੋਹੇ ਦੀ ਕੜਾਹੀ ਲੈ ਲਈ ਹੈ ਜੀ, ਅਤੇ ਇਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾ ਦਿੱਤਾ। ਅਤੇ ਹੁਣ ਇਸ ਵਿੱਚ ਆਪਾਂ ਪਾਵਾਂਗੇ ਜੀ ਆਟਾ। ਹੁਣ ਇਸ ਵਿੱਚ ਆਪਾਂ ਆਟਾ ਪਾ ਦੇਵਾਂਗੇ ਜੀ। ਬਿਲਕੁਲ ਇੱਕ ਚਮਚ ਵਿੱਚ ਆਪਾਂ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਇੱਕ ਚਮਚ ਘਿਓ ਦਾ ਲਿਆ ਜੀ ਆਪਾਂ, ਅਤੇ ਬਿਲਕੁਲ ਸੁੱਕਾ ਆਟਾ ਭੁੰਨਾਂਗੇ, ਜ਼ਿਆਦਾ ਘਿਓ ਨਹੀਂ ਪਾਵਾਂਗੇ ਆਪਾਂ, ਕਿਉਂਕਿ ਖੋਏ ਵਿੱਚ ਵੀ ਘਿਓ ਹੁੰਦਾ ਜੀ, ਫਿਰ ਇਸ ਕਰਕੇ ਆਪਾਂ ਆਟਾ ਵਿੱਚ ਜ਼ਿਆਦਾ ਘਿਓ ਨਹੀਂ ਪਾਵਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਥੋੜ੍ਹੇ ਥੋੜ੍ਹੇ ਸੇਕ ਨਾਲ ਆਟਾ ਭੁੰਨ ਲਵਾਂਗੇ। ਬਿਲਕੁਲ ਆਪਾਂ ਇੱਕ ਚਮਚ ਘਿਓ ਦਾ ਲਿਆ, ਕਿਉਂਕਿ ਆਪਾਂ ਸੁੱਕਾ ਆਟਾ ਬਿਲਕੁਲ ਨਹੀਂ ਭੁੰਨਣਾ ਜੀ, ਇਸ ਕਰਕੇ ਆਪਾਂ ਇੱਕੋ ਹੀ ਚਮਚ ਘਿਓ ਦਾ ਲਿਆ। ਅਤੇ ਬਾਕੀ ਖੋਏ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਘਰ ਦੇ ਖੋਏ ਵਿੱਚ ਤਾਂ ਬਹੁਤ ਜ਼ਿਆਦਾ ਘਿਓ ਹੁੰਦਾ। ਅਤੇ ਇਸ ਚੈਨਲ 'ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਰੈਸਪੀਆਂ ਮਿਲਣਗੀਆਂ ਜੋ ਕਿ ਆਪਾਂ ਘਰੇ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ, ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਰੈਸਪੀ ਦੱਸਦੇ ਹਾਂ। ਅਤੇ ਤੁਸੀਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਸ ਤਰੀਕੇ ਨਾਲ ਪਿੰਨੀਆਂ ਬਣਾਇਓ ਜੀ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਪਿੰਨੀਆਂ ਬਣਾਉਣੀਆਂ, ਪੰਜਾਬੀ ਸਟਾਈਲ।
ਜਿਵੇਂ ਹੈ ਨਾ ਪਿੰਡਾਂ ਵਿੱਚ ਪਹਿਲਾਂ ਪੁਰਾਣੇ ਬਜ਼ੁਰਗ ਬਣਾਉਂਦੇ ਸੀ, ਉਸੇ ਤਰੀਕੇ ਨਾਲ ਬਣਾਵਾਂਗੇ। ਇਸ ਕਰਕੇ ਆਪਾਂ ਜ਼ਿਆਦਾ ਡਰਾਈ ਫਰੂਟ ਨਹੀਂ ਪਾਉਂਦੇ, ਬਸ ਹਲਕਾ ਜਿਹਾ ਥੋੜ੍ਹੇ ਜਿਹੇ ਪਾਏ ਨੇ ਜੀ ਆਪਾਂ। ਅਤੇ ਤੁਸੀਂ ਆਪਣੇ ਮਰਜ਼ੀ ਨਾਲ ਜ਼ਿਆਦਾ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਨਾ ਜੀ, ਕਿੰਨਾ ਮਰਜ਼ੀ ਪਾਓ ਤੁਸੀਂ। ਜੇ ਤੁਸੀਂ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਡਰਾਈ ਫਰੂਟ ਤਾਂ ਉਹ ਵੀ ਪਾ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਤਿਆਰ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ ਜੀ। ਇਸੇ ਤਰੀਕੇ ਨਾਲ ਜੀ ਆਪਾਂ ਆਟਾ ਭੁੰਨ ਲੈਣਾ ਗਾ। ਦੇਖੋ, ਆਪਣੇ ਆਟੇ ਦਾ ਕਲਰ ਬਹੁਤ ਜ਼ਿਆਦਾ ਚੇਂਜ ਹੋ ਗਿਆ, ਬਸ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਅਤੇ ਇਸੇ ਤਰੀਕੇ ਨਾਲ ਹੀ ਆਪਾਂ ਆਟਾ ਭੁੰਨ ਲੈਣਾ ਅਤੇ ਫਿਰ ਆਪਾਂ ਇਸ ਵਿੱਚ ਖੋਆ ਮਿਕਸ ਕਰਾਂਗੇ ਅਤੇ ਬਹੁਤ ਜ਼ਿਆਦਾ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਲਓ ਜੀ, ਆਟੇ 'ਚ ਆਪਣੀ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਅਤੇ ਆਟਾ ਆਪਣਾ ਭੁੱਜ ਗਿਆ। ਹੁਣ ਆਪਾਂ ਗੈਸ ਆਫ ਕਰ ਦਿੰਨੇ ਅਤੇ ਇੱਧਰ ਖੋਏ ਦੇ ਵਿੱਚ ਆਟੇ ਨੂੰ ਮਿਕਸ ਕਰ ਲਾਂਗੇ ਜੀ। ਸਾਰਾ ਆਟਾ ਆਪਾਂ ਇਸ ਵਿੱਚ ਮਿਕਸ ਕਰ ਲਾਂਗੇ। ਇਸ ਕੜਾਹੀ 'ਚ, ਇਹ ਵੱਡੀ ਹੈ ਜੀ, ਇਹਦੇ ਵਿੱਚ ਨਾ ਮਿਕਸ ਕਰਕੇ ਚੰਗੀ ਤਰ੍ਹਾਂ ਹੋ ਜੂਗਾ। ਇਹ ਥੋੜ੍ਹੀ ਛੋਟੀ ਹੈ, ਇਸ ਕਰਕੇ ਆਪਾਂ ਖੋਏ ਵਾਲੀ ਕੜਾਹੀ ਦੇ ਵਿੱਚ ਹੀ ਸਾਰਾ ਆਟਾ ਕੱਢ ਲੈਂਦੇ ਹਾਂ ਜੀ। ਹੁਣ ਆਪਾਂ ਖੋਏ ਦੇ ਵਿੱਚ ਮਿਕਸ ਕਰ ਦਾਂਗੇ ਸਾਰਾ ਆਟਾ, ਚੰਗੀ ਤਰ੍ਹਾਂ ਮਿਲਾਵਾਂਗੇ ਜੀ। ਗੈਸ ਆਪਾਂ ਸਿਮ 'ਤੇ ਔਨ ਕਰ ਲਿਆ ਜੀ, ਸਿਮ ਰੱਖਣਾ ਗੈਸ ਤੇ ਚੰਗੀ ਤਰ੍ਹਾਂ ਕੁਛ ਆਪਣਾ ਆਟਾ ਵੀ ਗਰਮ ਹੈ ਤੇ ਖੋਆ ਠੰਡਾ ਸੀ, ਥੋੜ੍ਹਾ ਜਿਹਾ ਆਪਾਂ ਸੇਕ ਲਵਾਵਾਂਗੇ ਤੇ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਆਟੇ ਨੂੰ ਖੋਏ ਦੇ ਵਿੱਚ। ਹੁਣ ਆਪਾਂ ਇਸ ਵਿੱਚ ਪਾ ਦੇਣੇ ਜੀ ਕੱਟੇ ਹੋਏ ਡਰਾਈ ਫਰੂਟ, ਇਸ ਨੂੰ ਵਿੱਚ ਹੀ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਜਿਹਦੇ ਵਿੱਚ ਜੀ ਆਪਾਂ ਥੋੜ੍ਹੇ ਜਿਹੇ ਕਾਜੂ ਲਏ ਸੀ, ਬਦਾਮ, ਦਾਖਾਂ।
ਲਓ ਜੀ, ਖੋਆ ਦੇਖੋ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਦੇਖੋ ਜੀ ਕਿੰਨਾ ਘਿਓ ਹਨਾ ਹੋ ਗਿਆ, ਘਿਓ ਹੀ ਘਿਓ ਹੋ ਗਿਆ। ਹੁਣ ਆਪਣੇ ਵਧੀਆ ਆਪਣੀਆਂ ਪਿੰਨੀਆਂ ਵੱਟੀਆਂ ਜਾਣੀਆਂ। ਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ, ਫਿਰ ਆਪਾਂ ਇਸ ਵਿੱਚ ਹੁਣ ਮਿਕਸ ਕਰ ਦਿਆਂਗੇ ਦੇਸੀ ਖੰਡ ਜੀ। ਤੇ ਫਿਰ ਆਪਾਂ ਦੇਸੀ ਖੰਡ ਨੂੰ ਮਿਕਸ ਕਰਕੇ ਫਿਰ ਵੱਟਾਂਗੇ ਜੀ ਆਪਾਂ ਇਸਦੀਆਂ ਪਿੰਨੀਆਂ। ਮਾੜਾ ਜਿਹਾ ਠੰਡਾ ਹੋ ਗਿਆ ਜਦੋਂ ਜੀ, ਫਿਰ ਪਾਵਾਂਗੇ ਜੀ ਇਸ ਵਿੱਚ ਆਪਾਂ ਦੇਸੀ ਖੰਡ। ਨਹੀਂ ਤਾਂ ਜੇ ਹੁਣੀ ਪਾ ਦਿੱਤੀ ਤਾਂ ਦੇਸੀ ਖੰਡ ਨੇ ਪਾਣੀ ਛੱਡ ਜਾਣਾ ਤੇ ਆਪਣੀਆਂ ਪਿੰਨੀਆਂ ਫਿਰ ਚੰਗੀ ਤਰ੍ਹਾਂ ਨਹੀਂ ਵੱਟੀਆਂ ਜਾਣਗੀਆਂ, ਬਹੁਤ ਜ਼ਿਆਦਾ ਗਿੱਲੀਆਂ ਹੋ ਜਾਣਗੀਆਂ। ਇੱਕ ਵਾਰੀ ਜੀ ਠੰਡਾ ਹੋ ਜਾਣ ਦਿਓ, ਫਿਰ ਪਾਉਣੇ ਆਪਾਂ ਇਸ ਵਿੱਚ ਦੇਸੀ ਖੰਡ। ਗੈਸ ਆਪਾਂ ਆਫ ਹੈ ਆਪਣਾ। ਲਓ ਜੀ, ਹੁਣ ਪਾ ਦਿੰਦੇ ਹਾਂ ਜੀ ਆਪਾਂ ਇਸ ਵਿੱਚ ਦੇਸੀ ਖੰਡ। ਤੁਸੀਂ ਆਪਣੇ ਹੈ ਨਾ ਟੇਸਟ ਦੇ ਅਨੁਸਾਰ ਮਿੱਠਾ ਪਾ ਲਿਓ ਜੀ, ਘੱਟ ਵੱਧ ਖਾਂਦੇ ਹੋ। ਤੇ ਬਸ ਆਪਾਂ ਥੋੜ੍ਹਾ ਜਿਹਾ ਇੰਨਾ ਕੁ ਰੱਖ ਲਿਆ ਜੀ ਬਾਟੀ ਚੋਂ। ਤੇ ਇੱਕ ਬਾਟੀ ਆਪਾਂ ਆਟੇ ਦੀ ਲਈ ਸੀ, ਇੱਕ ਬਾਟੀ ਆਪਣੀ ਖੰਡ ਦੀ ਸੀ, ਪਰ ਆਪਾਂ ਖੰਡ ਰੱਖ ਲਈਏ ਜੀ ਕਿਉਂਕਿ ਫਿਰ ਜ਼ਿਆਦਾ ਮਿੱਠਾ ਹੋ ਜਾਣਾ। ਤੇ ਜੀ ਜੇ ਆਪਾਂ ਬਾਜ਼ਾਰੋਂ ਖੋਆ ਲਈਏ, ਉਹਦੇ ਵਿੱਚੋਂ ਨਹੀਂ ਜੀ ਇਹ ਘਿਓ ਛੱਡਦਾ, ਤੇ ਇਹ ਆਪਣੇ ਘਰ ਦਾ ਖੋਆ ਸੀ ਤੇ ਇਸ ਨੇ ਘਿਓ ਛੱਡਿਆ। ਇਸ ਕਰਕੇ ਪਹਿਲਾਂ ਹੀ ਆਪਾਂ ਇੱਕ ਚਮਚ ਘਿਓ ਵਿੱਚ ਹੀ ਆਟਾ ਭੁੰਨਿਆ ਸੀ ਬਿਲਕੁਲ ਸੁੱਕਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰ ਦਿੰਦੇ ਹਾਂ ਇਸ ਵਿੱਚ ਖੰਡ ਨੂੰ। ਫਿਰ ਆਪਾਂ ਇਸ ਦੀਆਂ ਪਿੰਨੀਆਂ ਵੱਟਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀਆਂ ਬਣੀਆਂ ਆਪਣੀਆਂ ਪਿੰਨੀਆਂ। ਲਓ ਜੀ, ਆਪਣੀ ਖੰਡ ਚੰਗੀ ਤਰ੍ਹਾਂ ਰਲਾ ਲਈ ਆਪਾਂ ਵਿੱਚ ਤੇ ਬਿਲਕੁਲ ਠੰਡਾ ਹੋ ਗਿਆ ਆਪਣਾ ਆਟਾ ਜੀ। ਵੱਟਣ ਲਈ ਖੋਆ ਤੇ ਮਿਕਸ ਕੀਤਾ ਹੋਇਆ ਆਟਾ ਤੇ ਚੀਨੀ ਮਿਕਸ ਕਰ ਲਈ ਵਿੱਚ ਖੰਡ ਆਪਾਂ। ਤੇ ਹੁਣ ਆਪਾਂ ਇਸ ਦੇ ਪਿੰਨੀਆਂ ਵੱਟਾਂਗੇ ਜੀ। ਤੁਸੀਂ ਸਾਈਜ਼ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਛੋਟਾ ਵੱਡਾ ਹੈ ਨਾ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਆਪਾਂ ਦਿਖਾਉਣੇ ਤੁਹਾਨੂੰ ਕਿੱਡਾ ਕੁ ਵੱਡਾ ਸਾਈਜ਼ ਰੱਖਣਾ। ਲਓ ਜੀ, ਆਪਣੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਹੈ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਪਿੰਨੀਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਬਿਲਕੁਲ ਆਪਾਂ ਇੱਕ ਚਮਚ ਘਿਓ ਪਾਇਆ ਸੀ, ਦੇਖੋ ਜੀ ਤੇ ਕਿੰਨੀਆਂ ਵਧੀਆ ਸੌਫਟ ਸੌਫਟ ਬਣੀਆਂ ਨੇ। ਹਜੇ ਥੋੜ੍ਹੀਆਂ ਜਿਹੀਆਂ ਗਿੱਲੀਆਂ ਹਨਾ, ਜਦੋਂ ਸੁੱਕ ਗਈਆਂ ਤਾਂ ਫਿਰ ਵਧੀਆ ਸਖਤ ਹੋ ਜਾਣਗੀਆਂ ਥੋੜ੍ਹੀਆਂ ਜਿਹੀਆਂ ਜੀ। ਤੇ ਹਜੇ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ। ਤੇ ਦੱਸਿਓ ਤੁਸੀਂ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਚਮਚ ਘਿਓ ਵਿੱਚ ਇਹ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਘਰ ਵਿੱਚ ਖੋਏ ਦੀਆਂ ਪਿੰਨੀਆਂ ਬਣਾਓ ਜੀ, ਤੇ ਕਿਉਂਕਿ ਬਾਹਰ ਦੀ ਮਠਿਆਈਆਂ ਵਿੱਚ ਬਹੁਤ ਮਿਲਾਵਟ ਹੁੰਦੀ ਹੈ, ਤੇ ਇਸ ਤਰੀਕੇ ਨਾਲ ਤੁਸੀਂ ਘਰੇ ਹੀ ਖੋਆ ਬਣਾਓ ਬਾ ਬਾਜ਼ਾਰ ਦਾ ਖੋਆ ਹੈ ਨਾ ਵਧੀਆ ਨਹੀਂ ਹੁੰਦਾ ਜੀ, ਅਤੇ ਇਸ ਕਰਕੇ ਆਪਣੇ ਘਰ ਦਾ ਖੋਆ ਸੀ ਅਤੇ ਬਹੁਤ ਹੀ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ ਅਤੇ ਉਸ ਵਿੱਚ ਘਿਓ ਹੁੰਦਾ ਜੀ ਹੈ ਨਾ ਘਰ ਦੇ ਖੋਏ ਵਿੱਚ। ਅਤੇ ਅੱਜ ਦੀ ਰੈਸਪੀ the and ਤਾਂ ਆਪਾਂ ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ, ਅਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜੀ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਿਊ ਰੈਸਪੀ ਨਾਲ। ਬਾਏ ਬਾਏ ਜੀ।